ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ।
ਵੀ ਜਿਹੜੀ ਚੰਡੀ ਹੈ, ਅਸਲ 'ਚ ਚੰਡੀ ਹੁੰਦੀ ਕੀ ਹੈ? ਜਿਹਨੂੰ ਲੋਕ ਚੰਡੀ ਕਹਿੰਦੇ ਨੇ, ਉਹ ਕੀ ਹੁੰਦੀ ਹੈ? ਅਸਲ ਚੰਡੀ ਕੀ ਹੈ? ਜਿਵੇਂ Gurbani 'ਚ ਨਾਮ ਕੀ ਹੈ, ਇਹ Gurbani ਦੱਸਿਆ ਹੋਇਆ। ਤਪ ਕੀ ਹੈ, ਜਪ ਕੀ ਹੈ, Guru ਕੌਣ ਹੁੰਦਾ, ਆਦਮੀ ਨਹੀਂ ਹੁੰਦਾ। ਇਹ ਸਾਰੀਆਂ ਚੀਜ਼ਾਂ ਧਰਮ ਦੇ ਅੰਗ ਨੇ। ਤੀਰਥ ਕੀ ਹੁੰਦਾ, ਨਹਾਉਣਾ ਇਸ਼ਨਾਨ ਕੀ ਹੁੰਦਾ, ਦਾਨ ਕੀ ਹੁੰਦਾ, ਦਇਆ ਕੀ ਹੁੰਦੀ ਹੈ, ਧਰਮ ਕੀ ਹੁੰਦਾ। ਇਹ ਸਾਰੇ ਲਫ਼ਜ਼ਾਂ ਦੇ ਜਿਹੜੇ ਅਰਥ ਵਿਗਾੜ ਲਏ ਸੀ ਪੰਡਤ ਨੇ ਨਾ, ਉਹ ਸ਼ੁੱਧ ਕੀਤੇ ਹੋਏ ਨੇ, ਵੇਦ ਅਨੁਸਾਰ ਕੀਤੇ ਹੋਏ ਨੇ। ਅਸਲੀ ਭਗਤੀ ਕੀ ਦੀ ਜਗ੍ਹਾ ਜਦ ਲਫ਼ਜ਼ਾਂ ਦੇ ਅਰਥ ਬਦਲ ਜਾਂਦੇ ਨੇ, ਭਗਤੀ ਨਕਲੀ ਬਣ ਜਾਂਦੀ ਹੈ, Gurmat ਦੀ ਮਨਮਤ ਬਣ ਜਾਂਦੀ ਹੈ। ਬਾਕੀ ਮਨਮੱਤਾਂ ਨੇ, ਉਹਦੇ ਚ ਅਸੰਖ ਜਪ, ਅਸੰਖ ਭਉ ਨੇ, ਆਪਣੇ ਆਪਣੇ ਜਪ ਬਣਾ ਲਏ। ਐਵੇਂ ਜਿਹੜੀ ਚੰਡੀ ਹੈ, ਇਹ ਵੀ ਮਨਮਤੀਆਂ ਨੇ ਆਪਣੀ ਬਣਾ ਲਈ। ਇਹ ਜਗਮਾਤ ਸੀ। ਹੁਣ ਮਾਤ ਜਗਮਾਤ ਨਾ ਤਾਂ ਧਰਤੀ ਜਗਮਾਤ ਹੈ, ਸਾਰਾ ਸੰਸਾਰ ਧਰਤੀ ਚੋਂ ਪੈਦਾ ਨਹੀਂ ਹੁੰਦਾ, ਨਾ ਗਊ ਜਗਮਾਤ ਹੈ। ਤੀਜੀ ਜਗਮਾਤ ਰਹਿ ਗਈ ਆਦਮੀ ਦੀ ਆਪਣੀ ਮਾਂ। ਇਹਨਾਂ ਨੇ ਕਿਹਾ ਵੀ ਇਹ ਠੀਕ ਹੈ, ਆਦਮੀ ਸਭ ਤੋਂ ਸ੍ਰੇਸ਼ਟ ਹੈ, ਆਪਣੀ ਮਾਂ ਨੂੰ ਜਗਮਾਤ ਬਣਾ ਦਿਓ। ਜਿਵੇਂ ਆਦਮੀ ਨੂੰ ਰੱਬ ਬਣਾਇਆ ਸੀ, ਐਵੇਂ ਆਪਣੀ ਮਾਂ ਨੂੰ, ਔਰਤ ਨੂੰ ਹੀ ਦੂਆ ਰੱਬ ਬਣਾਤਾ, ਮਾਤਾ ਬਣਾਤਾ। ਆਦਮੀ ਨੂੰ ਪਿਤਾ ਬਣਾਤਾ, ਔਰਤ ਨੂੰ ਮਾਂ ਬਣਾਤਾ। ਜ਼ਰੂਰੀ ਗੱਲ ਸੀ, ਜੇ ਵਿਸ਼ਨੂੰ ਬਣਾਉਣਾ ਆਦਮੀ ਤਾਂ ਔਰਤ ਬਣਾਉਣੀ ਪਊਗੀ।
ਔਰਤ ਬਣਾਉਣੀ ਪਊਗੀ ਨਾ। ਇਹ ਕੀਤਾ ਹੋਇਆ ਸੀ, ਇਹਨੂੰ ਉਲਟਿਆ। ਇਹ ਚੰਡੀ ਚਰਿੱਤਰ ਲਿਖ ਕੇ ਉਹ ਜਿਹੜਾ ਭਰਮ ਪਾਇਆ ਸੀ ਨਾ ਉਹਨਾਂ ਨੇ, ਪਖੰਡਵਾਦ ਸੀ, ਪਖੰਡ, ਇਹ ਨਕਸ਼ਾ ਦਿਖਾਇਆ ਵੀ ਇਹ ਸਾਰਾ ਗਲਤ ਹੈ। ਚੰਡੀ ਚੰਡੀ ਨਾਮ ਚੰਡ ਕਾ ਜਾਸ, ਜਿਹਦਾ ਨਾਮ ਚੰਡੀ ਹੈ ਉਹ ਕੀ ਹੈ? ਚੰਡੀ ਦੀ ਡੈਫੀਨੇਸ਼ਨ ਹੈ। ਅਸਲੀ ਚੰਡੀ ਦਸੀਏ ਕੀ ਹੁੰਦੀ ਹੈ, ਸਮਝੇ ਨਹੀਂ? ਪ੍ਰਮੁੱਧ ਕਰਨ, ਪ੍ਰਮੋਦ, ਪ੍ਰਮੁੱਧ ਹੁੰਦਾ ਹੈ ਪਰਮ ਆਨੰਦ ਦੀ ਅਵਸਥਾ ਦੀ ਪ੍ਰਾਪਤੀ। ਜਿਵੇਂ ਕਹਿੰਦਾ ਗਦਗਦ ਹੋ ਗਿਆ, ਗਦਗਦ ਹੋ ਗਿਆ। ਜਿਹੜਾ Nanak ਭਗਤਾਂ ਸਦਾ ਵਿਗਾਸ, ਉਹ ਜਿਹੜੀ ਅਵਸਥਾ ਦੀ ਪ੍ਰਾਪਤੀ ਕਰਨ ਵਾਲੀ ਚੀਜ਼ ਹੈ। ਤਾਂ ਚੰਡੀ, ਇਹ ਧੁਰ ਕੀ ਬਾਣੀ ਹੈ ਚੰਡੀ। ਚੰਡੀ ਦਾ ਨਾਮ ਹੈ, ਜਿਹਨੂੰ ਮਿਲ ਗਿਆ ਗਦਗਦ ਹੈ। ਗਦਗਦ ਕਦ ਹੁੰਦਾ? ਜਦ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਇਹ ਅਗਮ ਅਪਾਰੀ ਹੈ, ਅੱਗੇ ਆ ਜਾਣਾ ਹੁਣ ਅਗਮ ਅਪਾਰੀ ਹੈ। ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ, ਇਹਨੂੰ ਸਮਝਣਾ। ਪ੍ਰਬੁੱਧ ਕਰਨ ਸਭ ਭੈ ਹਰਨ, ਕਾਲ ਤੱਕ ਦੀ ਭੈ ਦਾ ਵੀ ਹਰਨ ਕਰ ਦਿੰਦੀ ਹੈ। ਕਾਲ ਦਾ ਡਰ ਹੀ ਨਹੀਂ ਰਹਿੰਦਾ। ਕਾਲ ਦਾ ਡਰ ਤਾਂ ਫਿਰ ਜੇ Gurbani ਸਮਝਦੇ ਨੇ ਜਿਹੜੀ, ਇਸੇ ਕਰਕੇ Gurbani ਨੂੰ ਸਮਝੇ ਬਿਨਾਂ ਇਹਦੀ ਸਮਝ ਨਹੀਂ ਆ ਸਕਦੀ। ਸਭ ਭੈ ਹਰਨ, ਤਲਵਾਰ ਨਾਲ ਸਾਰੀ ਭੈ ਦੂਰ ਨਹੀਂ ਹੋ ਸਕਦੀ, ਕਿਸੇ ਹਥਿਆਰ ਨਾਲ ਸਾਰੀ ਭੈ ਨਹੀਂ ਦੂਰ ਹੋ ਸਕਦੀ, ਫੌਜ ਨਾਲ ਸਾਰੀ ਭੈ ਦੂਰ ਨਹੀਂ ਹੋ ਸਕਦੀ, ਕਿਲੇ ਬਣਾ ਕੇ ਸਾਰੀ ਭੈ ਦੂਰ ਨਹੀਂ ਹੋ ਸਕਦੀ। ਕਾਲ ਤਾਂ ਸਿਰ ਤੇ ਖੜਾ ਹੈ। ਕਾਲ ਜਿੱਤੇ ਬਿਨਾਂ, ਆਪਣੀ ਕਲਪਨਾ ਜਿੱਤੇ ਬਿਨਾਂ ਭੈ ਦੂਰ ਨਹੀਂ ਹੋ ਸਕਦੀ। ਕਲਪਨਾ ਹੀ ਕਾਲ ਹੈ। ਮਨ ਨੂੰ ਸਮਝਾਏ ਬਿਨਾਂ, ਮਨ ਨੂੰ ਜਿੱਤੇ ਬਿਨਾਂ ਭੈ ਦੂਰ ਨਹੀਂ ਹੋ ਸਕਦੀ। ਤੇ ਮਨ ਜੀਤੇ ਜਗ ਜੀਤ ਹੈ ਨਾ। ਇਹ ਉਹ ਬੁੱਧੀ ਹੈ ਜਿਹੜੀ ਮਨ ਨੂੰ ਜਿੱਤ ਲੈਂਦੀ ਹੈ। ਇਹ ਉਹ ਮੱਤ ਹੈ ਜਿਹੜੀ ਮਨ ਨੂੰ ਜਿੱਤ ਲੈਂਦੀ ਹੈ, ਮਨ ਨੂੰ ਸਮਝਾ ਲੈਂਦੀ ਹੈ, ਇਹ ਜਿੱਤ ਲੈਂਦੀ ਹੈ, ਕੋਈ ਗੱਲ।
ਪਰਬੁੱਧ ਕਰਨ ਸਭ ਭੈ ਹਰਨ ਨਾਮ ਚੰਡਕਾ ਜਾਸ। ਜਿਹਦਾ ਨਾਮ ਚੰਡੀ ਮੈਂ ਕਹਿਣਾ ਉਹ ਇਹ ਹੈ, ਲੋਕ ਕੁਝ ਕਹੀ ਜਾਣ। ਡਿਫਰੈਂਟ ਗੱਲ ਆ ਗਈ ਨਾ, ਪਿਛਲੀ ਗੱਲ ਬਿਲਕੁਲ ਉਲਟ ਗੱਲ ਹੈ। ਉਹ ਗੱਲ ਉਲਟ ਸੀ। ਤੁਸੀਂ ਆ ਜਿਹੜੀ ਪੰਕਤੀ ਜੇ ਪੜ੍ਹ ਲੈਂਦੇ, ਸਮਝ ਲੈਂਦੇ, ਤਾਂ ਵਿਰੋਧ ਕਿਉਂ ਕਰਦੇ? ਸਮਝ ਨਹੀਂ ਆਉਂਦੀ ਵਿਰੋਧ ਕਿਉਂ ਕਰਦੇ ਨੇ। ਜਾਂ ਤਾਂ ਇਹ ਏਜੰਟ ਨੇ ਉਹਨਾਂ ਦੇ ਜਿਨ੍ਹਾਂ ਦੇ ਧਰਮ ਦੇ ਖਿਲਾਫ ਹੈ ਤਲਵਾਰ, ਇਹ ਐਡਾ ਬੜਾ ਸਟੈਪ ਲਿਆ। ਜਾਂ ਤਾਂ ਆਰ ਐਸ ਦੇ ਏਜੰਟ ਨੇ, ਜਾਂ ਬਦਦਮਾਗ ਨੇ, ਜਾਂ ਬਦਦਮਾਗ ਨੇ, ਨਾ ਪੜ੍ਹੀ ਹੈ ਨਾ ਸਮਝੀ ਹੈ, ਵਿਰੋਧ ਕਰਤਾ। ਕਿਉਂ ਬਾਹਮਣ ਦੀ ਸੁਣੀ ਸੁਣਾਈ ਗੱਲ ਤੇ ਵੀ ਉਹ ਤਾਂ ਚੰਡੀ ਤਾਂ ਜੀ ਦੇਵੀ ਹੁੰਦੀ ਹੈ। ਓਏ ਆਹ ਦੇਖ ਲਓ ਕੀ ਲਿਖਿਆ ਹੋਇਆ ਦੇਵੀ, ਤੁਸੀਂ ਇਹਨੂੰ ਤਾਂ ਪੜ੍ਹੋ ਕੀ ਹੈ, ਕੀ ਕਹੀਏ ਉਹਨਾਂ ਨੂੰ। ਕਹੇ ਨਾ ਕਹਿਆ ਬੁੱਝੈ, ਜਿਹੜੇ ਨਾ ਗਿਆਨ ਕਰਾਉਣ ਜਾਣਦੇ ਨੇ ਨਾ ਗਿਆਨ ਬੁੱਝ ਸਕਦੇ ਨੇ। ਉਹ ਆਹ ਕਹਿਆ ਹੋਇਆ ਬੁੱਝੇ ਲੈਂਦੇ, ਆ ਕਹਿਆ ਹੋਇਆ ਹੀ ਬੁੱਝ ਲੈਂਦੇ। ਕਹੇ ਕਹੇ ਨਾ ਕਹਿਆ ਬੁੱਝੈ, ਨਾ ਕੁਝ ਜਾਣਦੇ ਨੇ, ਦੱਸ ਸਕਦੇ ਨੇ, ਨਾ ਗੱਲ ਕਹੀ ਨੂੰ ਬੁੱਝ ਸਕਦੇ ਨੇ। ਜੋ ਜਨ ਕੀਨੇ ਭਗਤ ਤੇ ਬਾਹਜ, ਤੈਨੂੰ ਸੋ ਸਦਾ ਡਰਾਨੇ ਰਹੀਏ। ਇਹ ਤਾਂ ਭਗਤ ਕਬੀਰ ਵੀ ਕਹਿੰਦਾ ਇਹਨਾਂ ਤੇ ਤਾਂ ਡਰਦੇ ਹੀ ਰਹੀਏ। ਇਹ ਖਬਰਾਂ ਕੀ ਕਹਿ ਦੇਣਗੇ? ਇਹ ਸਾਰੇ ਮੂਰਖ ਨੇ, ਬਦਦਮਾਗ ਨੇ, ਤਾਂ ਇਹਨਾਂ ਦੀ ਕੋਈ ਸੁਣਦਾ ਨਹੀਂ। ਸੁਣਦਾ ਅਕਲਮੰਦਾਂ ਨਹੀਂ ਹੁੰਦਾ, ਕੋਈ ਸਿਆਣਿਆਂ ਦੀ ਗੱਲ ਸੁਣਦੇ ਹੁੰਦੇ ਨੇ। ਇਹਨਾਂ ਨੂੰ ਤਾਂ ਹੋਰ ਬਹੁਤ ਅਕਲਮੰਦ ਬੈਠੇ ਨੇ ਦੁਨੀਆ ਦੇ ਵਿੱਚ ਲੋਕ, ਇਹਨਾਂ ਨੂੰ ਭੁਲੇਖਾ ਹੈ, ਇਹਨਾਂ ਨੂੰ ਭੁਲੇਖਾ ਹੋ ਗਿਆ ਆਪਣੀ ਅਕਲ ਦਾ ਵੀ ਸਾਨੂੰ ਅਕਲ ਹੈ। ਉਹ ਹਲਦੀ ਦੀ ਗੱਠੀ ਲੈ ਕੇ ਚੂਹਾ ਪੰਸਾਰੀ ਬਣਿਆ ਬੈਠਾ, ਹੋਰ ਕੁਝ ਨਹੀਂ ਹੈਗਾ। ਹਾਂਜੀ,
ਨਾਮ ਚੰਡਕਾ ਜਾਸ ਰਚੋ ਚਰਿੱਤਰ ਬਚਿੱਤਰ ਤੋਏ ਕਰੋ ਸੁਬੁੱਧ ਪ੍ਰਕਾਸ਼।
ਮੈਂ ਉਹਦਾ ਵਿਚਿੱਤਰ ਚਿੱਤਰ ਰਚਨਾ ਚਾਹੁੰਦਾ। ਚਰਿੱਤਰ ਚਰਿੱਤਰ ਹੁੰਦਾ ਉਹ ਕੀ ਕੰਮ ਕਰਦੀ ਹੈ ਜਾਂ ਪ੍ਰਗਟ ਹੁੰਦੀ ਹੈ, ਉਹਦਾ ਸੁਭਾਅ ਕਿਹਾ ਜਿਹਾ, ਸੁਭਾਅ ਦਾ ਚਰਿੱਤਰ ਕੋਈ ਗੱਲ ਹੁੰਦੀ ਹੈ। ਵਿਚਿੱਤਰ
ਤੋਏ
ਉਹਦਾ ਵਿਚਿੱਤਰ ਚਰਿੱਤਰ ਹੈ, ਸੰਸਾਰ 'ਚ ਪ੍ਰਗਟ ਹੋ ਕੇ ਕੀ ਕਰਦੀ ਹੈ, ਵਿਚਿੱਤਰ ਗੱਲਾਂ ਕਰਦੀ ਹੈ। ਕੀ ਕਰਦੀ ਹੈ? ਮਨ ਬਦਲ ਦਿੰਦੀ ਹੈ, ਬੁੱਧ ਬਦਲ ਦਿੰਦੀ ਹੈ, ਘੜ ਦਿੰਦੀ ਹੈ ਸਭ ਕੁਝ। ਸੁਰਤ ਮਤ ਮਨ ਬੁੱਧ ਘੜ ਦਿੰਦੀ ਹੈ। ਹੋਰ ਕੁਛ ਐਸੀ ਮਸ਼ੀਨ ਨਹੀਂ ਜਿਹੜੀ ਘੜ ਦੇਵੇ, ਕੋਈ ਐਸਾ ਹਥਿਆਰ ਨਹੀਂ ਜਿਹੜਾ ਸੁਰਤ ਮਤ ਮਨ ਬੁੱਧ ਨੂੰ ਘੜ ਦੇਵੇ, ਸਭ ਦਾ ਘੜ ਦਿੰਦੀ ਹੈ ਉਹ। ਭਗਤ ਜਾਂ ਪ੍ਰਗਟ ਹੋਏ, ਭਗਤੀ ਲਹਿਰ ਪ੍ਰਗਟ ਹੋਈ, ਸਭ ਘੜਤਾ, ਘੜਤੇ ਨਾ, ਦੂਏ ਚੁੱਪ ਕਰਾਤੇ। ਐਵੇਂ Guru ਕਾਲ ਦੇ ਵਿੱਚ ਵੀ ਇਹੀ ਹੋਇਆ।
ਜਦੋਂ ਵੀ ਇਹ ਮਤ ਪ੍ਰਗਟ ਹੁੰਦੀ ਹੈ, ਜਿਹੜੇ ਹੁੰਦੇ ਨੇ ਨਾ ਸੰਤ ਜਬੜੀਆਂ ਮਾਰਨ ਵਾਲੇ, ਸਭ ਚੁੱਪ ਕਰ ਜਾਂਦੇ ਨੇ, ਲੋਕ ਚੁੱਪ ਕਰਾ ਦਿੰਦੇ ਨੇ ਇਹਨਾਂ ਨੂੰ।